Guys, ਮੌਸਮ is awesome, so beautiful, so elegant, just look like wow.
ਨਹੀਂ ਸਾਫ਼ ਨਹੀਂ ਹੋ ਰਹੀ ਉਹ। ਹੁਣ ਸਾਫ਼ ਹੋ ਗਿਆ। ਇਹਨੂੰ ਦਿਖਾਓ ਕਿੰਨੀ, ਇਹਨੂੰ ਦਿਖਾਓ ਇੱਕ ਕਿੰਨੀ ਖੁਸ਼ ਹੋ ਰਹੀ ਆ।
ਕਿੰਨੇ ਜ਼ਿਆਦਾ ਬੱਦਲ ਹੋ ਗਏ ਦੇਖੋ। ਤੇ ਆਪਾਂ ਕੱਪੜੇ ਧੋਏ ਸੀਗੇ, ਆਪਾਂ ਕੱਪੜੇ ਉਹ ਕਰ ਲਏ ਨੇ ਆਪਣੇ, ਤਾਰ ਕੇ ਰੱਖ ਲਏ ਨੇ, ਕਿਉਂਕਿ ਮੀਂਹ ਆ ਹਨਾ ਜਿਹੜਾ ਆਪਣਾ ਕਦੇ ਵੀ ਆ ਸਕਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਕੱਲ੍ਹ ਵਾਲਾ ਬਲੌਗ ਤੁਸੀਂ ਦੇਖਿਆ ਸੀਗਾ, ਜਿੱਥੋਂ ਮੈਂ ਐਂਡ ਕੀਤਾ ਸੀ, ਮੈਂ ਉੱਥੋਂ ਹੀ ਹੁਣ ਇਹ ਬਲੌਗ ਆ ਜਿਹੜਾ ਸਟਾਰਟ ਕਰ ਲਿਆ ਹਨਾ।
ਗਾਇਸ, ਸੂਟ ਗਿਰ ਗਿਆ ਨੀਚੇ।
ਉਹ ਚੰਗੀ ਤਰ੍ਹਾਂ ਕੀਤੇ ਹੀ ਨਹੀਂ। ਹਾਂਜੀ, ਤਾਂ ਮੈਂ ਤੁਹਾਨੂੰ ਕਹਿ ਰਹੀ ਸੀ ਪਾਗਲ ਹੋਈ ਦੰਦ, ਪਾਗਲ ਹੋਈ ਦੰਦ ਕੱਢੀ ਜਾਂਦਾ ਸੀਗਾ। ਤੇ ਮੌਸਮ ਬੜਾ ਸੋਹਣਾ ਹੋਇਆ ਹੋਇਆ ਸੀਗਾ, ਮੈਂ ਕਿਹਾ ਚਲੋ ਹਨਾ ਤੁਹਾਨੂੰ ਵੀ ਦਿਖਾ ਦਿੰਦੇ ਹਾਂ, ਬਲੌਗ ਦੀ ਆਪਾਂ ਸਟਾਰਟਿੰਗ ਕਰ ਲੈਂਦੇ ਹਾਂ। ਤੇ ਬਾਕੀ ਹੁਣ ਬਸ ਅਸੀਂ ਜਾ ਰਹੇ ਸੀਗੇ ਸਿਸਟਰ ਦੇ ਘਰੇ। ਮੈਂ ਸੋਚ ਰਹੀ ਸੀ ਕੱਪੜੇ ਮੈਂ ਚੇਂਜ ਕਰ ਲਾਂ ਹਨਾ, ਵੀ ਨਹਾ ਕੇ ਜਾਂਦੀ ਹਾਂ। ਤੇ ਬਸ ਹੁਣ ਮੈਂ ਨਹਾਉਣ ਜਾ ਰਹੀ ਸੀ, ਮੈਂ ਕਿਹਾ ਚਲੋ ਕੱਪੜੇ ਚੇਂਜ ਵਗੈਰਾ ਕਰਕੇ ਫਿਰ ਆਪਾਂ ਚੱਲਦੇ ਹਾਂ ਸਿਸਟਰ ਦੇ ਘਰੇ। ਤੇ ਮੈਨੂੰ ਯਾਦ ਆ ਗਿਆ, ਮੈਂ ਕਿਹਾ ਮੈਂ ਮਾਰਨਿੰਗ ਕੱਪੜੇ ਧੋਏ ਸੀ ਹਨਾ, ਆਪਾਂ ਕੱਪੜੇ ਤਾਰ ਲੈਂਦੇ ਹਾਂ। ਬਾਕੀ ਬਾਹਰ ਮੌਸਮ ਦਿਖਾਉਂਦੇ ਤੁਹਾਨੂੰ, ਆ ਜਾਓ, ਕਿੰਨਾ ਸੋਹਣਾ ਲੱਗ ਰਿਹਾ,
ਐਜ਼ ਯੂਜ਼ੁਅਲ ਅੱਜ ਦੀ ਪੂਰੀ ਪ੍ਰੋਬੇਬਿਲਿਟੀ ਹੈ ਕਿ ਅੱਜ ਮੀਂਹ ਪਏਗਾ, ਬਟ ਦੇਖੋ ਅੱਜ ਪ੍ਰੋਬੇਬਿਲਿਟੀ ਹੈ ਪੂਰੀ।
ਕਿੰਨਾ ਸੋਹਣਾ ਲੱਗ ਰਿਹਾ ਦੇਖੋ ਗ੍ਰੀਨਰੀ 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 ਬਹੁਤ ਸੋਹਣੀ ਲੱਗ ਰਹੀ ਹੈ। ਗਿਰ ਨਾ ਜਾਈਂ ਤੂੰ ਪਿੱਛੇ।
ਆਂਟੀ ਕਹਿ ਰਹੇ ਸੀ ਆਪਾਂ ਨੂੰ ਪਲਾਟ ਬਾਰੇ ਹਨਾ, ਵੀ ਸਬਜ਼ੀ ਲਗਾ ਲਓ।
ਚਲ ਥੋੜਾ ਖੜਦੇ ਆ ਉੱਪਰ। ਹਾਏ ਸਾਫ਼ ਵੀ ਹੋ ਗਏ ਬੱਦਲ ਹਨਾ, ਚੱਲ ਰਹੇ ਨੇ ਬੱਦਲ, ਮੈਨੂੰ ਲੱਗਦਾ ਲੰਘਦੇ ਲੰਘਦੇ ਬੱਦਲ ਆਏ ਨੇ ਕਿਤੋਂ। ਮੈਂ ਕਿਹਾ ਇਹ ਲੰਘਦੇ ਲੰਘਦੇ ਆਏ ਨੇ ਕਿਤੋਂ ਬੱਦਲ, ਜੇ ਤਾਂ ਬਾਰਿਸ਼ ਹੋਣੀ ਹੁੰਦੀ ਹੋ ਜਾਂਦੀ।
ਕੌਣ?
ਇਹ ਮੈਨੂੰ ਲੱਗਦਾ ਜਿੱਦਾਂ ਕਿਤੋਂ ਆ ਰਹੇ ਹੋਣੇ ਹਨਾ ਬੱਦਲ, ਲੰਘ ਰਹੇ ਨੇ ਹਵਾ ਨਾਲ।
ਹੂੰ
ਜੀ ਫੈਮਿਲੀ, ਪ੍ਰੀਤ ਇੱਥੇ ਲਿਲੀ ਦੀ ਕੰਘੀ ਕਰ ਰਿਹਾ ਸੀਗਾ। ਜੀ ਫੈਮਿਲੀ, ਮੈਂ ਹੋ ਗਈ ਸੀਗੀ ਰੈਡੀ, ਬਸ ਨਹਾ ਕੇ ਮੈਂ ਇਹ ਵਾਲਾ ਜਿਹੜਾ ਸੂਟ ਆ ਹਨਾ ਵੇਅਰ ਕਰ ਲਿਆ ਸੀਗਾ।
ਤੁਹਾਨੂੰ ਕਿਹਾ ਸੀ ਮੈंने ਸਲੋ ਚਲਾਓ, ਤੁਸੀਂ ਸੁਣਿਓ ਨਹੀਂ ਮੇਰੀ ਗੱਲ।
ਇਹਨੇ ਪਰ ਚਾਂਟਾ ਮਾਰਿਆ, ਕੱਢ ਲਓ ਚਾਬੀਆਂ ਹੁਣ।
ਚੱਲ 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 ਚੱਲ। ਮੰਮੀ ਗੇਟ ਖੋਲ ਦੇ ਮੈਨੂੰ।
ਹਾਏ,
ਲਿਲੀ ਫਸੀ ਹੋਈ ਆ, ਮੈਨੂੰ ਤਾਂ ਛੱਡ ਦੇ ਮੰਮੀ, ਅੱਗੋਂ ਨਿਕਲ ਜਾ ਤੇ।
ਕਿਵੇਂ ਹੋ? ਕਿਆ ਤੇ ਸ਼ਨੀਵਾਰ ਆਵਾਂਗੇ। ਹੈਲੋ, ਆਈ ਗਏ। ਖਾਣਾ ਕੀਤਾ ਸੀ ਕਹਿੰਦੇ ਖਾਣਾ। ਹਾਏ, ਉਹ ਦੇਖ ਕੋਈ ਆ ਗਿਆ ਸੀਗਾ ਘਰੇ ਮੰਮੀ ਦੇ ਰਿਸ਼ਤੇ ਵਾਲਾ, ਤੇ ਅਸੀਂ ਉਹਨਾਂ ਨੂੰ ਭਜਾ ਕੇ ਹੀ ਨਾ ਫਿਰ ਜਾਵਾਂਗੇ। ਹੁਣ ਕਿਵੇਂ ਠੀਕ ਹੈ ਤਬੀਅਤ? ਹੁਣ ਤਾਂ ਠੀਕ ਹੈ ਪਹਿਲਾਂ ਨਾਲੋਂ ਫਰਕ।
ਮੇਰੇ ਦੇਖ ਲਿੱਲੀ ਨੇ ਮੇਰੀ ਉਹਦੀ ਪਰਚਾਂਡਾ ਮਾਰਿਆ ਸਕੂਟਰੀ ਤੇ ਬਿਠਾ ਕੇ ਲੈ ਗਈ ਸੀ ਮੈਂ ਪਿੱਛੇ।
ਮੈਂ ਕਿਹਾ ਸੀ ਮੰਮਾ ਨੇ ਹੌਲੀ ਚਲਾ ਦੀ, ਅੱਖਾਂ 'ਚ ਹਵਾ ਪੈਂਦੀ ਆ। ਮੰਨੀ ਨਹੀਂ ਮੰਮਾ ਮੇਰੀ ਗੱਲ।
ਮੈਂ ਆਪਣਾ ਸ਼ੀਸ਼ਾ ਦੇਖ ਲਾਂ, ਸ਼ੀਸ਼ਾ ਅੱਛਾ ਵੀ ਇੱਥੇ ਰੱਖ ਦਿੰਦੀ ਆ। ਇੱਥੇ ਲਾ ਲਓ, ਕਿੰਨੀ ਗਰਮੀ ਲੱਗ ਰਹੀ ਹੈ।
ਹਾਂ, ਹੁਣ ਤਾਂ ਫਰਕ ਹੈ। ਮੈਚ ਨਹੀਂ ਹੋਈ ਹਨਾ।
ਹੂੰ
ਹਾਂ,
ਸੋਹਣ ਲੱਗ ਰਹੀ ਹੈ ਅੱਜ ਤੂੰ। ਕੀ ਕੀਤਾ?
ਮੇਕਅਪ ਕਰਿਆ, ਵੀਡੀਓਜ਼ ਬਣਾਈਆਂ ਅੱਜ।
ਅੱਛਾ ਏ
ਹੁਣੇ ਤਾਂ ਆ ਰਿਹਾ ਮੈਂ ਸੂਟ ਥੋੜੀ ਦੇਰ ਪਹਿਲਾਂ ਹੀ।
ਵੀ ਤੁਸੀਂ ਕਾਲਾ ਦਾ ਵਲੋਗ ਪਾਇਆ ਹੀ ਨਹੀਂ ਹਲੇ। ਕਿਹੜਾ ਅੱਜ ਆਏਗਾ?
ਹਾਂ,
ਮੈਂ ਤਾਂ ਡਿੱਟੇ ਨਹੀਂ ਹੋਇਆ ਹੈਗਾ, ਹੁਣ ਆਏਗਾ। ਉਹ ਅੱਜ ਦੇਖਾਂ ਇਕੱਠੀ ਕਰਤਾ ਮੈਂ ਵੀਰੇ ਨੇ ਦੇਖਿਆ ਨਹੀਂ।
ਮੈਂ ਦੇਖ ਰਹੀ ਸੀ, ਮੈਂ ਕਿਹਾ ਚਲ ਹੁਣ ਪਾਈ ਨਹੀਂ। ਕੰਗ੍ਰੈਚੁਲੇਸ਼ਨ ਸਾਨੂੰ ਦੱਸਣਾ ਭੁੱਲ ਗਈ, ਮੈਨੂੰ ਦੁਪਹਿਰੇ ਹੀ ਪਤਾ ਲੱਗ ਗਿਆ ਸੀ।
ਕੀ ਖਾਓਗੇ? ਕੀ ਖਾਓਗੇ? ਮੈਂ ਕਿਹਾ ਹਾਂ, thank you.
ਸੂਟ ਸੋਹਣਾ ਲੱਗ ਰਿਹਾ ਪਾਇਆ। ਮੈਂ ਤਾਂ ਕੁਛ ਨਮਕੀਨ ਖਾਵਾਂਗੀ, ਮੈਂ ਮਿੱਠੇ ਵਾਲਾ ਹੁੰਦਾ ਨਹੀਂ,
ਕੀ ਖਾਣਾ? ਕੋਈ ਇੱਥੇ ਲਾ ਖੁਸ਼ੀ, ਕਿੱਥੇ ਚੱਲੇਗਾ?
ਇਹ ਨਾ ਤਾਂ ਖਾਈ।
ਕਰਤਾ ਏਦਾਂ।
ਇਹ ਖਾ ਲੂਗਾ।
ਮੁਸਕਾਨ ਵਾਲੇ ਉੱਪਰ ਇਹਨਾਂ ਨੂੰ ਪਤਾ ਨਹੀਂ ਥੱਲੇ ਆ ਗਏ।
ਮੈਂ ਜਾ ਕੇ ਆਇਆ ਸੀਗਾ, ਮੈਂ ਕਿਹਾ ਆ ਜਾਓ ਨੀਚੇ।
ਮੈਂ ਨਾ ਸੂਟ ਪਾਇਆ ਹੋਇਆ ਸੀਗਾ, ਮੁਸਕਾਨ ਦੀਦੀ ਮੈਨੂੰ ਕਹਿੰਦੀ ਤੂੰ ਨਾ ਸੂਟ ਨਾ ਤਾਰੀ ਵੀ ਦੀਦੀ ਆਏਗੀ।
ਆਓ ਜੀ ਬੱਚਾ ਬਹਿ ਜਾ ਪ੍ਰੀਤ।
ਮੈਂ ਕਿੰਨੀ ਦੇਰ ਵੇਟ, ਉਹ ਸੂਟ ਚ ਲਿਖਤ ਜੀ ਨਹੀਂ ਪਤਾ ਲੱਗ ਜਾਂਦੀ।
ਨਹੀਂ ਠੀਕ ਹੈ।
ਫਿਰ ਮੈਂ ਸੋਚਿਆ ਮੈਂ ਟੀ-ਸ਼ਰਟ ਹੀ ਵਧੀਆ ਵਾਲੀ ਪਾ ਲੈਂਦੀ ਹਾਂ, ਮੇਕਅਪ ਤਾਂ ਮੇਰਾ ਹੋਇਆ ਹੀ ਹੋਇਆ।
Thank you.
ਪੂਰੀ ਫੌਜ ਆ ਗਈ।
ਗਾਇਸ ਆ ਗਏ ਗਾਇਸ, ਆ ਗਾਇਸ ਗੁੰਜੀ ਆ ਗਈ ਗਾਇਸ,
Hello
ਗੁੰਜੀ ਆਈ ਗਈ
ਕੰਗ੍ਰੈਚੁਲੇਸ਼ਨ ਕਹੋ।
hello Ruby,
ਗੁਰ ਕੰਗ੍ਰੈਚੁਲੇਸ਼ਨ
ਵਧਾਈਆਂ।
ਕੰਗ੍ਰੈਚੁਲੇਸ਼ਨ ਕਹਿ ਰਿਹਾ, ਕੰਗ੍ਰੈਚੁਲੇਸ਼ਨ
ਕੰਗ੍ਰੈਚੁਲੇਸ਼ਨ ਮੰਮਾ। ਮੁੰਡਾ ਦੇਖ ਰਿਹਾ ਕੀ ਹੋ ਗਿਆ ਮੁੰਡੇ ਨੂੰ ਤਾਂ ਪਤਾ ਨਹੀਂ।
ਕੰਗ੍ਰੈਚੁਲੇਸ਼ਨ।
ਲਗਾਇਆ ਹੁਣ ਕਿਹਾ ਮੈਂ ਮੈਂ ਕਿਹਾ ਲਗਾ ਦੇ।
ਉਹ ਇਹਨੂੰ ਕੀ ਹੋ ਗਿਆ? ਕੰਗ੍ਰੈਚੁਲੇਸ਼ਨ।
ਇਹਨੂੰ ਨਾ ਆਇਆ ਕਰ, ਆ ਗ੍ਰਿਲ ਕੋਲ ਬੰਦੇ ਮੰਮੀ ਉਹਨਾਂ ਦਾ ਦਿਮਾਗ ਖਾਏਗੀ।
ਹਾਂ, ਬਾਹਰ ਸ਼ੋਰ ਮਚਾਈ ਜਾਂਦੀ ਹੈ ਇਹ।
ਉਹ ਬਾਹਰ ਗਿਆ, ਮੈਂ ਬੰਨ ਗਿਆ ਉਮੀਦ ਬੰਨ ਗਿਆ।
ਨਹੀਂ ਤਾਂ ਦੂਜੇ ਕਮਰੇ 'ਚ ਬੰਦ ਹੈ, ਉਧਰ ਕੋਈ ਨਹੀਂ ਹੈ।
ਕੀ ਖਾਓਗੇ?
ਹਾਂ, ਉਧਰ ਬੰਨਿਆ ਜਾ।
ਮੈਂ ਕਿਹਾ ਦੇਖ ਲਓ ਕੀ ਖਾਣਾ ਲਿਆਣਾ।
ਹੂੰ
ਇਹ ਫੱਟਾ ਖੁੱਲਣਾ ਵੇਗਾ।
ਇੰਨਾ ਸ਼ਰਾਰਤੀ।
ਕਬੀਰ ਓਏ, ਕੋਈ ਨਹੀਂ, ਤੂੰ ਹੁਣ ਆਈ ਮੇਰੇ ਕੋਲ।
ਹੈਲੋ ਬੁਲਾਈ ਨੇ ਸਾਨੂੰ।
ਦੀਦੀ ਆ ਐਸ਼ੂ ਨੂੰ ਦੇਖ ਰਹੇ ਨੇ।
ਐਸੇ
ਦੀਦੀ ਹੈ ਪੁੱਤ, ਦੀਦੀ ਹੈ ਦੀਦੀ।
ਠੀਕ ਹੈ ਹੁਣ ਨੂਰੀ? ਵਿਚਾਰੀ ਸਾਨੂੰ ਕੱਲ ਦੀ ਬੁਲਾ ਰਹੀ ਹੈ, ਤੁਸੀਂ ਦੇਖਿਆ ਹੀ ਸੀ ਲਾਈਵ 'ਚ ਨਾ, ਇਹੀ ਕਹਿ ਰਹੀ ਸੀ ਆ ਜਾਓ ਆ ਜਾਓ ਆ ਜਾਓ। ਮੈਂ ਕਿਹਾ ਚੱਲ ਚਲੇ ਜਾਂਦੇ, ਵਿਚਾਰੀ ਠੀਕ ਹੋ ਜੇ।
ਮੈਂ ਸੀ।
ਅੱਛਾ ਤੁਸੀਂ।
ਉਹ ਕਹਾ ਰਹੀ ਸੀ ਫਿਰ।
ਹਾਂ, ਕਹਾ ਰਹੀ ਸੀ ਉਹ ਪਿੱਛੇ ਲਿਖ ਮੈਂ ਰਹੀ ਸੀ।
ਹੂੰ
ਅਸੀਂ ਪਾਗਲਾਂ ਵਾਂਗੂ ਮੈਸੇਜ ਕਰ ਰਹੀਆਂ ਸੀਗੀਆਂ ਚਲੋ ਮੰਮੀ ਮੰਮੀ ਨੂੰ।
ਅਸੀਂ ਪਤਾ ਤੁਹਾਡੀ ਲਾਈਵ ਕਿਵੇਂ ਦੇਖ ਰਹੇ ਸੀਗੇ? ਨੀਚੇ ਰਸੋਈ 'ਚ ਮੰਮਾ ਦੇਖ ਰਹੀ ਸੀ, ਉਰੇ ਪੌੜੀਆਂ ਕੋਲ ਮੈਂ ਬੈਠੀ ਸੀ, ਰਸੋਈ 'ਚ ਮੰਮਾ, ਉੱਪਰ ਦੀਦੀ।
ਹੂੰ
ਤਿੰਨ ਤਿੰਨ ਜਗ੍ਹਾ ਤੋਂ ਆਵਾਜ਼ ਆ ਰਹੀ ਸੀ। ਮੈਂ ਕਿਹਾ ਜਾਂ ਤਾਂ ਇੱਕ ਜਣਾ ਆਵਾਜ਼ ਲੋ ਕਰ ਲਓ, ਤੁਹਾਡੀ ਆਪਣੇ ਤੱਕ ਰੱਖ ਲਓ।
ਸਹੀ ਗੱਲ ਆ।
ਫਿਰ ਅਸੀਂ ਸੋਚ ਸੋਚ ਕੇ ਮੈਸੇਜ ਕਰ ਰਹੇ ਸੀ।
ਸਾਨੂੰ ਐ ਸੀ ਲਾਈਵ ਖਤਮ ਕਰਕੇ ਸ਼ਾਇਦ ਨਾ ਆ ਜਾਏ ਨਾ, ਪਰ ਅਸੀਂ
ਅਸੀਂ ਸਾਰਿਆਂ ਨੇ
ਨੀਂਦ ਬਹੁਤ ਆ ਰਹੀ ਸੀ ਰਾਤ ਮੈਨੂੰ। ਲਾਈਵ ਮੈਂ ਥੋੜੀ ਕਰੀ ਹੈ ਤੁਹਾਡੇ ਸਾਹਮਣੇ।
ਰਾਤ ਪਰਸੋਂ
ਕਰਦੇ ਦਿੱਕਤ ਮੈਂ
ਆ ਸੀ ਤੇਰੀ ਫਰੈਂਡ ਹੈ ਕੋਈ ਜੈਸਮੀਨ।
Hello hello burger.
ਆਪਨੇ ਆਪ ਬਰਗਰ।
ਮਟਰ ਕੜੀਆਂ।
ਉਧਰ ਪੁੱਛਦੇ ਆ ਮੰਮੀ ਹੋਣੀ ਕੀ ਖਾਣਗੇ। ਮੰਮੀ ਕੀ ਖਾਓਗੇ?
ਜੋ ਅੰਦਰ ਖਵਾ ਦੋ।
ਕਬੀਰ ਕੀ ਖਾਣਾ?
ਸੱਚ ਤੋਂ ਮੰਮਾ ਨੂੰ ਕੀ ਖਾਣਾ?
ਜੋ ਜੋ ਸਾਰੇ ਖਾਣਗੇ ਉਹ ਕੱਢ ਕੱਢ ਕੇ ਖਾਣਾ।
ਬੇਬੀ, ਮੰਮਾ ਨੂੰ
ਆਂਟੀ ਕੀ ਖਾਓਗੇ?
ਕੀ ਲਿਆਓਗੇ?
ਜੋ ਖਾਓਗੇ ਉਹੀ ਆਏਗਾ।
ਮਿਲ ਕੇ
ਮਿਲਕ ਕੇਕ ਮਿੱਠੇ ਪਿੱਛੇ ਭੱਜਦੇ।
ਮਿਲ ਕੇ
ਤੂੰ ਬਰਗਰ ਠੀਕ ਹੈ ਫਿਰ ਜਾਓ।
ਦੇਖੋ ਇਦਾਂ ਕਰੋ, ਜਿੰਨੇ ਜਿੰਨੇ ਨੂਣਾ ਖਾਣਾ ਉਹਦੇ ਲਈ ਬਰਗਰ, ਜਿੰਨੇ ਜਿੰਨੇ ਮਿੱਠਾ ਖਾਣਾ ਉਹਦੇ ਲਈ ਬਰਫੀ।
ਬਰਫੀ ਹਨਾ, ਠੀਕ ਹੈ। ਤੂੰ ਮੀਤਾ ਬਰਗਰ?
ਨਹੀਂ ਬਰਫੀ।
ਮੈਂ ਤਾਂ ਕੁਝ ਵੀ ਖਾ ਲੂੰਗੀ।
ਮੂੰਹ ਬੜਾ ਹੀ ਚਾਹੀਦਾ।
ਹਾਂ,
ਏਡਾ ਬੜਾ ਹੋਇਆ ਪਤਾ ਕੋੜਾ ਮਤਲਬ ਮਿਰਚਾਂ।
ਮਿਰਚਾਂ ਥੋੜੀ, ਮਿਰਚਾਂ ਤਾਂ ਸਬਜ਼ੀ ਬਣਾ ਤਾਂ ਰਹੇ ਹੋ।
ਮਿਰਚ ਸਿੰਪਲ ਮਿਰਚ ਵੀ ਖਾ ਸਕਦੇ ਹਾਂ ਆਪਾਂ।
ਹਾਂ, ਤੁਸੀਂ ਖਾ ਲਿਓ, ਹਰੀ ਮਿਰਚ ਖਵਾ ਦਿੰਦੇ ਹਾਂ ਤੁਹਾਨੂੰ। ਅਸੀਂ ਦੋਨੋਂ ਨਾ ਸ਼ੀਸ਼ਾ ਹੀ ਦੇਖਦੇ ਰਹਿੰਦੇ ਹਾਂ ਹਰ ਟਾਈਮ।
ਵੀ ਲਵ ਸ਼ੀਸ਼ਾ ਕੁਝ ਵੀ ਲਵ ਆਪਣੇ ਆਪ ਨੂੰ।
ਯੈਸ, ਕਿਉਂਕਿ ਮੈਂ ਆਪਣੀ ਫੇਵਰੇਟ ਹੂੰ।
ਯਾ ਅਸੀਂ ਆਪਣੇ ਆਪ ਨੂੰ ਪਿਆਰ ਕਰਦੇ ਹਾਂ ਤਾਂ ਸ਼ੀ- ਸ਼ੀਸ਼ਾ ਹੀ ਦੇਖਦੇ ਰਹਿੰਦੇ ਹਾਂ।
ਬਾਕੀ ਜੋ ਮਰਜ਼ੀ ਹੋ ਜਾਏ, ਪਰ ਗਾਲ ਨਹੀਂ ਲੱਗਣੀ।
ਕਿਆ ਲਿੱਲੀ
ਲਿੱਲੀ ਇੱਥੇ ਘੁੰਮ ਰਹੀ ਹੈ।
ਲਈ ਬਾਗੀ
ਗਾਇਸ ਆਏ ਬੁਲਾ ਲਓ ਸਾਰਿਆਂ ਨੂੰ, ਦੁਕਾਨ ਆ ਗਈ।
ਨਾ।
ਕਿੰਨਾ ਕੁ ਟਾਈਮ ਲੱਗੂਗਾ ਉਹਨੂੰ ਹਲੇ?
ਅੱਜ ਬੱਚੇ ਸੀਗੇ, ਉਹ ਸਮਾਨ ਬਣਾਉਣ ਰੈਡੀ ਸਮਾਨ ਬਣਾ ਹੋਇਆ ਸੀ।
ਗਾਇਸ, ਇਹ ਬੈਠੀ ਮੇਰੀ ਡਾਰਲਿੰਗ।
ਅੱਛਾ,
ਮੈਂ ਬਲੌਗ 'ਚ ਵੀ ਕਿਹਾ ਹੋਇਆ ਵੀ ਜਿਸ ਦਿਨ ਮੇਰੀ ਡਾਰਲਿੰਗ ਹੋਗੀ, ਮੈਂ ਕਿਹਾ ਉਸ ਦਿਨ ਆਉਂਗੀ ਮੈਂ।
ਬਿਮਾਰ ਹੋਈ ਪਈ ਡਾਰਲਿੰਗ।
ਤੇਰੀ ਡਾਰਲਿੰਗ ਹੋਵੇ, ਅਸੀਂ ਬੈਠੀਆਂ
ਇਹ ਹੈਗੀ ਕਿਰਨਾ ਦੀਦੀ ਦੀ ਡਾਰਲਿੰਗ।
ਇਹ ਸਭ ਕੀ ਡਾਰਲਿੰਗ
ਅਸੀਂ ਕੇਕ
ਇਹ ਹੈਗੀ ਇਹ ਹੈਗੀ ਸਾਡੇ ਮੰਮੀ ਦੀ ਡਾਰਲਿੰਗ।
ਆ ਆ ਮੰਮੀ ਦੀ ਡਾਰਲਿੰਗ, ਬਾਕੀ ਇਹ ਸਾਰੇ ਬੱਚੇ ਸਾਡੇ ਹੈ ਹੀ ਨੇ।
ਲਿੱਲੀ ਨੂੰ ਲੈ ਕੇ ਬੰਦੇ ਰਿਪਲਾਈ ਤੋਂ ਭੱਜ ਗਈ ਸੀ।
ਫਿਰ ਉਸ ਤੋਂ ਹੋਰ ਉੱਪਰ ਲੱਗ ਗਈ, ਗਲੀ ਚ ਲੱਗ ਜੇਗੀ ਉਹ।
ਐਂਜਲ ਸਵੀਟ ਬੇਬੀ।
ਹਾਏ ਛੱਡ ਮੋਟਰ।
ਉਹਨਾਂ ਦਾ ਗੇਟ ਬੰਦ ਕਰ ਦੇਣਾ।
ਸਭ ਤੋਂ ਉੱਪਰਲਾ ਦਰਵਾਜ਼ਾ ਟੁੱਟਿਆ ਪਿਆ ਹੈ, ਧਿਆਨ ਰੱਖੀ।
ਲਿਆਓ ਚੱਕ ਕੇ ਬੁਲਾ ਲਓ ਮੰਮੀ ਨੂੰ ਅੰਦਰ ਹੀ, ਮੰਮੀ ਨੂੰ ਬੁਲਾ ਲਓ ਅੰਦਰ। ਸ਼ੁਭੀ ਮੀਤ
ਗਲੀ ਚ ਨਿਕਲ ਜੇਗੀ।
ਦੀ ਤੁਸੀਂ ਆਹ ਲਾ ਲਓ, ਸੋਹਣਾ ਹੈ ਬੱਚੇ।
ਲਗਾ ਦੇ, ਉਹ ਫਟ ਪੂਜਾ ਸ਼ੂਟ ਕਰ ਰਹੀ ਹੈ ਵਲੌਗ।
ਨਾ ਨਾ,
ਲਗਾ ਦੇ, ਤੂੰ ਲਗਾਣਾ ਹੈ? ਲਗਾ ਲੈ, ਤੂੰ ਲਗਾਣਾ ਤਾਂ ਲਗਾ।
ਮੇਰੇ ਤਾਂ ਊਂ ਨਾ ਲੱਗੇ,
ਮੇਰੇ ਕਿਹੜਾ ਲੱਗੇਗਾ? ਦੇਖ ਵਾਲ ਉਹ ਨੇ। ਕੀ ਕਰਨਾ ਤੂੰ ਹੁਣ? ਵਾਲ ਬੰਨਣੇ ਨੇ? ਅੱਛੇ ਲੱਗ ਰਹੇ ਨੇ ਐਵੇਂ।
ਪਰ ਮੈਨੂੰ ਵਧੀਆ ਨਾ ਲੱਗਦਾ।
ਰਬੜ ਬੈਂਡ ਰੱਖਿਆ ਮੈਂ, ਉਹ ਪਾ ਲਾ ਉੱਥੇ।
ਮੈਂ ਰਬੜ ਬੈਂਡ ਪਾਉਂਦੀ ਨਹੀਂ ਆ, ਬੈਂਡ ਜਿਹਾ ਪਿਆ ਹੁੰਦਾ ਉਹਦਾ।
ਲੈ ਫੜ, ਇਹ ਲਗਾ ਫਿਰ।
ਤੁਹਾਨੂੰ ਮੈਂ ਦਿੰਦੀ ਆ, ਰੁਕੋ।
ਨਹੀਂ, ਮੈਂ ਤਾਂ ਐਵੇਂ ਪਾ ਲੂੰਗੀ, ਮੇਰੇ ਜ਼ਿਆਦਾਤਰ ਵਾਲ ਹੀ ਰੱਖਦੀ ਆ ਮੈਂ, ਜਿੱਦਾਂ ਨਕਲੀ ਹੁੰਦਾ ਮੇਰਾ। ਆਏ ਲਗਾ ਉੱਪਰੋਂ ਕੱਢ ਕੇ
ਇਹਨਾਂ ਤਾਂ ਟਾਈਗਰ ਘੁੰਮ ਗਿਆ ਫੇਰ।
ਹਾਏ, ਕਿਵੇਂ ਮੀਤ?
ਤੇਰਾ ਮੇਰਾ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਹੁਣ ਲੀਗਾ ਵਾਲੇ ਐਨਕਾਂ ਲੱਗ ਗਈਆਂ ਹੁਣ।
ਹੋਰ
ਥੋੜੀ ਉਹ ਗੌਤਮ ਚੁੰਗੀ ਪੈ
ਸਰ ਰਹਿੰਦਾ ਨਾ, ਉਹਨਾਂ ਘਰੇ ਬੈਠੇ ਨੇ। ਜਦੋਂ ਅੱਗੇ ਜਾਏਗੀ ਨਾ ਫਿਰ ਦਿਖਾਏਗੀ ਮੈਨੂੰ ਆਪਣੀ ਪੋਤਰੀ ਕੋਲ ਜਾ ਕੇ।
ਕਿਹੜਾ ਚੁੰਗੀ ਤੇ
ਗੌਤਮ ਵਾਲੇ।
ਬੜੀ ਕਿਊਟ ਆ ਉਹ ਅਰਲੀਨ ਤਾਂ ਨਾ, ਮਤਲਬ ਕਿ ਅਸੀਂ ਵੀਡੀਓ ਕਾਲ ਕੀਤੀ ਸੀ ਤਾਂ ਦਾਦੀ ਆ ਰਹੀ ਹੈ, ਜਿੱਦਾਂ ਉਹਨੂੰ ਸਮਝ ਹੁੰਦੀ ਹੈ, ਕਬੀਰ ਜਿੰਨੀ ਹੈ, ਕਬੀਰ ਤੋਂ ਮਹੀਨਾ ਕੁ ਛੋਟੀ ਹੈ।
ਪਤਾ ਨਹੀਂ, ਮੈਂ ਦੇਖਿਆ ਨਹੀਂ। ਮੈਂ ਬਣਵਾਉਣੀ ਹੈ ਪਰ ਮੇਰੇ ਆਈਸਾਈਟ ਵੀਕ ਹੋ ਰਹੀ ਹੈ ਦੁਬਾਰਾ।
ਜੇ ਹੁਣ ਬਣਵਾ ਲਈ ਚੰਗੇ ਰਹੋਗੇ,
ਬੜੀ ਐਕਸਾਈਟਿਡ ਆ।
ਮੰਮੀ ਉਹਨਾਂ ਨੂੰ ਬੁਲਾ ਲਓ ਅੰਦਰ।
ਨਹੀਂ ਫਿਰ ਤੁਹਾਡੀ ਸੈਟਲ ਨਹੀਂ ਹੋਣੀ।
ਮੀਤ, ਪਲੇਟ ਲਿਆਓ ਚੱਕ ਕੇ, ਸਾਰਾ ਕੁਝ ਇੱਥੇ ਹੈਗਾ।
ਕੀ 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 ਮੰਗਾਇਆ ਸੀ ਦੀਦੀ?
ਉਹ ਤਾਂ ਹੈਗੀ ਹੈ ਮੇਰੇ ਕੋਲ।
ਬਰਗਰ ਮੰਗਾਇਆ, ਤੇਰਾ ਵੀ ਬਰਗਰ ਹੀ ਮੰਗਾਇਆ, ਮੋਮੋਸ ਮੰਗਾਏ ਨੇ ਤੇ ਬਰਗਰ।
ਬਸ ਤੁਹਾਡਾ ਮੂੰਹ ਮਿੱਠਾ ਕਰਾ ਲਾਂਗੇ, ਮੇਨ ਗੱਲ।
ਹਲੇ ਖੜ ਜਾ, ਉਹ ਕਰ ਦੋ ਪਹਿਲਾਂ ਮਿੱਠਾ।
ਆਹ ਜੋ ਕੋਈ ਨਾ ਤੁਸੀਂ। ਨਹੀਂ ਨਹੀਂ, ਖਾਣਾ ਪੈਣਾ ਤੁਹਾਨੂੰ ਅੱਜ ਤਾਂ।
ਹਾਂ ਬਈ, ਅੱਜ ਤਾਂ ਖਾਣਾ ਪਏਗਾ।
ਅੱਜ ਤਾਂ ਖਾਣਾ ਪਏਗਾ ਤੁਹਾਨੂੰ।
Thank you.
ਅੱਗੇ ਅਰਲੀਨ ਸੋਹਣਾ। ਚੁੱਪੀ ਉਧਰੋਂ ਸਰਾਣੇ ਚੱਕ ਲੈ, ਕਿੰਨੇ ਸਾਰੇ ਪਏ ਆ।
ਜੀ ਦੇ ਕੇ ਆ ਇੱਕ ਇੱਕ ਲੈ ਕੇ ਆ।
ਕੀ ਹੋ ਗਿਆ?
ਆ ਮੇਰਾ ਐਕਸਪ੍ਰੈਸ਼ਨ ਦੇਖ ਰਹੀ ਸੀ ਮੈਂ ਕੀ ਕਰ ਰਹੀ ਹਾਂ ਮੈਂ।
ਉਹ ਐ ਕਰਨ ਲੱਗਿਆ ਸੀ, ਮੈਨੂੰ ਲੱਗਿਆ ਕਿ ਪੂਜਾ ਨੂੰ ਖਵਾਉਣ ਲੱਗਿਆ, ਲੈ ਤੂੰ ਵੀ ਖਾ ਲੈ।
ਲੀਜ਼ਾ,
ਉਹ ਜਾਨੂ ਫਿਰ ਤੂੰ ਇੱਕਦਮ ਫਰਾਈ ਕਰ ਲੈ ਪੀਸ।
ਮੈਨੂੰ ਵੀ ਪਹਿਲਾਂ ਹੀ ਲੱਗ ਰਿਹਾ ਮੈਨੂੰ
ਮੈਨੂੰ ਪਹਿਲੇ ਪਹਿਲੇ ਦਿਨ ਮੇਰੇ ਮੈਨੂੰ ਪਹਿਲੇ ਪਹਿਲੇ ਦਿਨ
ਉਹ ਮੇਰਾ ਫੋਨ ਚਲਾ ਦੇ,
ਇਹਨੇ
ਨਾ ਅੱਖਾਂ 'ਚ
ਮੇਰਾ ਫੋਨ।
ਕੈਮਰੇ 'ਚ ਦਿਖਾ ਰਿਹਾ ਸੀ ਇਹਦਾ।
ਪਹਿਲੇ ਪਹਿਲੇ ਦਿਨ ਮੇਰੇ ਅੱਖਾਂ ਵੀ ਦੁਖੀਆਂ ਸੀ, ਮੇਰੇ ਅੱਖਾਂ 'ਚ ਪਾਣੀ ਵੀ ਆਇਆ ਸੀ ਪਹਿਲੇ ਪਹਿਲੇ ਦਿਨ ਤਾਂ। ਫਿਰ ਉਸ ਤੋਂ ਬਾਅਦ ਮੇਰੇ ਸੈਟਲ ਹੋਈਆਂ ਨੇ ਅੱਖਾਂ।
ਲਿਆਓ ਚੱਕ ਕੇ ਭਾਂਡੇ, ਬਹਿ ਗਏ ਚੁੱਪ ਕਰਕੇ, ਲੈ ਕੇ ਆਓ।
ਬਸ ਮੰਮੀ ਕਹਿੰਦੀ ਅੱਛਾ ਚਲੋ ਜੀ।
ਪਹਿਲਾਂ ਮਰੀਜ਼ ਬੰਦੇ ਨੂੰ।
ਕੁੜੀ ਦਾ ਕੁਛ ਨਹੀਂ ਲਿਆਂਦਾ ਨਾ, ਇਹਨੇ ਪਕੌੜੀਆਂ ਮੰਗਾਈਆਂ ਸੀਗੀਆਂ ਮੋਟੀਆਂ।
ਅਨੰਦ ਦੱਸੇ ਨਹੀਂ ਕੁਛ ਤੁਹਾਨੂੰ, ਸਾਨੂੰ ਪਕੌੜੇ ਪਕੌੜੀਆਂ ਦਾ ਤਾਂ।
ਲੈ ਮੋਮੋਸ ਖਾ ਲੈ ਸ਼ੁਭੀ।
ਕੋਈ ਨਾ, ਬਾਅਦ ਚ ਖਾ ਲਓ।
ਲੈ ਪੂਜਾ, ਭੁੱਖੜ ਪੂਜਾ ਫੜ।
ਭੁੱਖੜ ਕੁੜੀ।
ਗਵਾਂਢੀਆਂ ਦੀ ਕੁੜੀ ਹਾਲੇ ਸਾਰੇ ਇਕੱਠੇ ਹੋਏ।
ਆਇਆ ਸ਼ੁਭੀ, ਮੋਮੋਸ ਖਾ ਲੈ।
ਆਜਾ।
ਗਵਾਂਢੀਆਂ
ਸ਼ੁਭੀ, ਮੋਮੋਸ ਖਾ ਲੈ ਬੇਟਾ, ਆਜਾ। ਜੇ ਲੈਣਾ ਹੋਏਗਾ ਪੂਜਾ ਦਾ ਅੱਧਾ ਬਰਗਰ ਲੈ ਲਈ।
ਬਰਗਰ ਕੀ, ਮੈਂ ਕੁਝ ਵੀ ਖਾਵਾਂ, ਮੇਰੇ ਕੱਪੜੇ ਤੇ ਗਿਰੇਗਾ ਹੀ ਗਿਰੇਗਾ। ਚਾਹੇ ਮੈਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਾਂ, ਮੇਰੇ ਕੱਪੜੇ ਤੇ ਭਾਵੇਂ ਇੱਕ ਟੁਪਕਾ ਗਿਰੇ, ਪਰ ਗਿਰੂਗਾ ਜ਼ਰੂਰ।
ਦੀਦੀ ਵੀ। ਟੁਪਕਾ ਕਹਿੰਦੇ, ਇੱਕ ਟੁਪਕਾ।
ਖਾ ਲਾ ਤੂੰ ਵੀ।
ਗਾਇਸ ਦੇਖੋ ਜੀ, ਮਤਲਬ ਆ ਗਿਆ ਅੱਜ ਮੈਨੂੰ ਬਰਗਰ ਮਿਲਿਆ ਖਾਣ ਨੂੰ।
ਮੈਂ ਕਹਿੰਦੀ ਆ ਜਾ ਸ਼ੁਭੀ, ਗੱਲ ਕਰਾ ਕੇ ਮੰਮੀ ਨੂੰ ਤੇ ਮਾਸੀ ਦਾ ਫੋਨ ਆਇਆ।
ਇਹ ਦੱਸ ਤੂੰ ਇੱਕ ਵਾਰ ਇੱਕ ਗੱਲ ਕਿੰਨੀ ਵਾਰੀ ਕਹੀ ਹੈ?
ਨਹੀਂ ਯਾਰ, ਬੰਦ ਸੀ ਨਾ, ਬਲੌਗ ਮੰਮੀ ਹੋ ਰਹੀ ਸੀਗੀ ਤਾਂ ਕਰਕੇ।
ਦੋ ਵਾਰੀ ਕਹਿ ਕਹਿੰਦੀ ਹੁਣ ਬਣ ਰਹੀ ਹੈ, ਹੁਣ ਬਣ ਰਹੀ ਹੈ।
ਹੂੰ, ਸਹੀ ਗੱਲ ਹੈ। ਹਾਂਜੀ, ਹੁਣ ਠੀਕ ਲੱਗ ਰਿਹਾ ਤੁਹਾਨੂੰ ਖਾ ਕੇ ਬਰਗਰ?
ਜਿਹੜਾ ਮੂੰਹ ਦਾ ਟੇਸਟ ਖਰਾਬ ਹੋ
ਮੂੰਹ ਦਾ ਟੇਸਟ ਚੇਂਜ ਹੋ ਗਿਆ।
ਉਹ
ਗਿਆ।
ਸਹੀ ਗੱਲ ਹੈ।
ਤਾਂ ਹੀ ਬਰਗਰ ਖਾਣਾ ਚਾਹੀਦਾ ਨਾ, ਖਿੰਡਦਾ ਆ ਹਨਾ।
ਚਲੋ ਯਾਰ ਖਾਓ ਹਨਾ। ਗਾਇਜ਼, ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਚ ਖਾ ਕੇ। ਬਾਈ ਕਰ ਦੋ। ਰੋਟੀ ਖਾਣ ਜੋਗੀ ਜਗ੍ਹਾ ਰੱਖ ਲਓ ਢਿੱਡ 'ਚ।
ਮੇਰੇ ਤਾਂ ਨਹੀਂ ਬਚਦੇ ਹੁਣ, ਮੈਂ ਤਾਂ ਬਰਗਰ ਇੱਕ ਚੀਜ਼ ਖਾ ਸਕਦੀ ਹਾਂ।
ਲੱਤ ਲੱਗੇ ਹੈਗੇ।
ਤੂੰ ਰੱਖ ਲਈ ਭੁੱਖੜ ਕੁੜੀ, ਖਾ ਲੇਂਗੀ ਰੋਟੀ?
ਫਿਰ ਮੈਂ ਨਾ
ਸ਼ੁਭੀ ਦੋ।
ਬਹੁਤ ਜ਼ਿਆਦਾ ਮੇਰੇ ਤਾਂ ਥੋੜਾ ਐਪੀਸੋਡ ਰਹਿੰਦੇ ਸੀ।
ਚੱਲ ਇਹਦੇ ਵਿਆਹ ਤੇ ਤੇਰਾ ਮੱਧੂ ਫੋੜਦਾ ਜੀ।
ਕਿੰਨੀ ਸੋਹਣੀ ਕੁੜੀ, ਕਿੰਨੀ ਸੋਹਣੀ।
ਕਿਹੜਾ ਮੱਧੂ ਫੋੜਦਾ ਤੇਰਾ? ਕਿੰਨੇ ਕਰੇ ਇਹਨੇ? ਕਿੰਨੇ ਫੋੜਦਾ ਮੱਧੂ ਤੇਰਾ?
ਹੂੰ
ਕਿੰਨੇ? ਡਾਕਟਰ ਆ, ਡਾਕਟਰ।
ਤੇ ਬਰਤਨ ਹੈਗਾ
ਇਹ ਡਾਕਟਰ ਆ, ਡਾਕਟਰ ਸਾਹਿਬ। ਮੇਰੇ ਫੋਨ ਕਿੱਥੇ ਡਾਕਟਰ?
ਇਹ ਖੜਾ ਹੋ ਗਿਆ, ਉਹ ਖੜਾ ਹੋ ਗਿਆ, ਖੜਾ ਹੋ ਗਿਆ।
ਆਈ ਹੋ ਜਾਂਦਾ ਇਹਦਾ।
ਹੈਲੋ ਦੀ।
ਦੇਖੋ ਜੀ, ਕਬੀਰ ਖੜਾ ਹੋ ਗਿਆ।
ਟਰਾਈ ਟਰਾਈਪੋਡ ਸੀ ਵੱਡਾ।
ਯੇ
ਹੂੰ ਹੂੰ ਤੂੰ ਲੇਟ ਕਦੋਂ ਹੋ ਗਈ? ਅੱਜ ਲੱਗ ਸੀ।
ਮੈਂ ਅੰਦਰ ਕਿੱਥੇ ਆ?
ਫਿਰ ਤੁਸੀਂ
ਬਿੱਲਿਆਂ ਨੇ ਕਹਿੰਦੀ ਹੈ ਨਾ, ਟ੍ਰਾਈਪੋਡ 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 ਲੈਣ ਗਈ ਸੀ।
ਮਿਲਿਆ ਨਹੀਂ? ਸਵੇਰੇ ਮਿਲੇਗਾ। ਅੱਛਾ।
ਸਵੇਰੇ ਫੇਰ ਜਾਣਾ ਰਹੇਗਾ ਤੁਹਾਨੂੰ ਸੁਣ ਸੁਣ ਕੁੜੀ ਇਸ
ਹੋਰ ਮਸਾ ਹੀ।
ਮਸਾ
ਗਾਇਸ, ਇਹ ਦੇਖੋ ਸਾਡਾ ਟੱਬਰ, ਸਾਡੀ ਮੰਮੀ ਆ ਬਾਹਰ ਬੈਠੇ ਨੇ।
ਮਸਾ ਤੇ ਇੱਕ ਬੰਦਾ ਤੋਰਿਆ ਸੀ।
ਨਾ ਨੁੱਕਰ ਤਾਂ ਕਹੀ ਹੈ ਸੰਦੀਪ
ਨੀਟੂ ਦੀ
ਯਾਰ ਮੈਂ ਤਾਂ ਦਰਦ ਹੋਈ ਜਾ ਰਿਹਾ ਅੱਜ ਢਿੱਡ 'ਚ, ਢਿੱਡ ਦੁਖ ਰਿਹਾ ਬਹੁਤ ਜ਼ਿਆਦਾ।
ਮਾਲਿਸ਼ ਮੁਲਿਸ਼ ਕਰਾ ਕੇ ਦੇਖ ਹੂੰ, ਇਸ ਤਰ੍ਹਾਂ ਫਰਕ ਪੈ
ਆਂਟੀ ਤੋਂ ਕਰਾਵਾਂਗੀ ਮਾਲਿਸ਼।
ਟਾਈਮ ਕਰਾਂਗੇ ਨਾ ਉਸ ਨੂੰ। ਬਲੌਗ ਬਣਾ ਰਹੇ ਹੋ?
ਹਾਂਜੀ, ਇੱਥੇ ਆਪਾਂ ਬਲੌਗਸ ਦੇਖ ਰਹੇ ਸੀਗੇ ਸਿਸਟਰ ਦਾ ਤੇ ਅਸੀਂ ਬੈਠੇ ਹਾਂ ਸਾਰੀ ਫੈਮਿਲੀ।
ਬਸ ਤੱਕ ਬਸ ਚੱਲਦਾ ਤੇ ਕੋਲ ਬੈਠੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਫੈਮਿਲੀ, welcome ਹੈ ਤੁਹਾਡਾ ਮੇਰੇ ਨਿਊ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ। ਤੇ ਲੋ ਜੀ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ
ਮੇਰੀ ਬਾਹ ਉੱਠਦੀ ਉੱਠਦੀ ਰਹਿ ਜਾਂਦੀ ਹੈ।
ਹੁਣ ਅਸੀਂ ਖਾਵਾਂਗੇ ਰੋਟੀ। ਮੈਂ ਲਾਈਵ ਦਾ ਹੁਣੀ ਐਂਡ ਕਰਕੇ ਹਟੀ ਆ, ਮੇਰੀ ਭੈਣ ਤੇ ਮੈਂ ਹੀ ਰਹਿ ਗਈ ਆ। ਮੰਮੀ ਆਂਟੀ ਨੂੰ ਕਹਿ ਰਹੀ ਆ ਸੱਚ, ਆ ਕੁੜੀ ਲੱਗ ਗਈ ਆਪਣਾ ਸਿਰ ਵਾਹੁਣ ਚ, ਇਹਨੂੰ ਮੌਕਾ ਚਾਹੀਦਾ ਕੋਈ। ਰੋਟੀ ਦੋ ਪਾ ਕੇ। ਚਲੋ ਉੱਠੋ, ਲੱਗੇ ਹੋਏ ਹੋ ਤੁਸੀਂ।
ਦੇਤੇ हैं
ਆਹ ਗਾਣੇ ਬੰਦ ਕਰ ਲਓ, ਨਾਲੇ ਕਾਪੀਰਾਈਟ ਆ ਜਾਣਾ ਮੈਨੂੰ। ਤੁਹਾਡੇ ਚੱਕਰਾਂ 'ਚ ਮੈਨੂੰ ਬਲੌਗ ਡਿਲੀਟ ਕਰਨਾ ਪੈ ਜਾਊਗਾ। ਹੋ ਜਾਓ,
ਕਰਦੇ ਉੱਠਣਾ ਔਖਾ ਹੈ।
ਉੱਠ ਜਾਓ, ਇੰਨਾ weight ਵਧਾ ਰੱਖਿਆ।
ਵੇਟ ਵੀ ਹੈ, ਡਾਈਟਿੰਗ ਸਟਾਰਟ ਕਰਨ ਲੱਗੇ ਆਪਣੀ।
ਹਾਂ ਕਰਨ ਲੱਗੇ ਆਪਾਂ ਰੋਟੀ ਪਾਓ। ਚਲੋ
ਮੈਂ ਕੱਲ ਤੋਂ ਜਾਣਾ ਹੈ ਅਸੀਂ ਨੇ।
ਕੀ ਬਣਾਇਆ?
ਅਸੀਂ ਬਣਾਇਆ ਆਲੂ ਫਲੀਆਂ ਐਂਡ ਰਾਇਤਾ
ਰਸ ਵੀ।
ਹਾਂ ਦੋ ਫਿਰ ਮੈਨੂੰ ਇੱਕ ਖਾਊਂਗੀ ਮੈਂ ਬਸ, ਭੁੱਖ ਲੱਗ ਗਈ ਮੈਨੂੰ। ਪਰ ਦਿਖਾਓ।
ਐਂਡ ਹੋਰ ਕੀ ਖਾਣਾ ਤੁਸੀਂ? ये है पुलाव,
ਇਹ ਤਾਂ ਆਟਾ।
ये है आलू फलियां की सब्जी, ये चपाती, ये रायता, ये हरी मिर्ची।
ਹੂੰ ਹਾਂ ਦੇ ਦੋ, ਭੁੱਖ ਬਹੁਤ ਲੱਗ ਰਹੀ ਆ। ਚੁੰਨੀ ਫਸ ਗਈ ਮੇਰੀ। ਹਾਂ ਦੇ ਦਿਓ ਇਹ ਵੀ।
खा के तीखी तीखी बातें करना फिर।
ਚਲੋ ਲਿਆਓ ਪਾ ਕੇ, ਅਸੀਂ ਬੈਠ ਰਹੇ ਹਾਂ, ਠੀਕ ਹੈ।
ओके,
ਹੱਥ ਧੋ ਲਾਂ ਮੈਂ ਵੀ, ਤੁਸੀਂ ਵੀ ਧੋ ਲਓ ਆਪਣੇ ਹੈਂਡ।
धो के देंगे। भाई स्लीपर कहाँ है?
ਉਹ ਕੁੜੀਆਂ ਦੋਨੋਂ ਕਿੱਥੇ ਨੇ? ਬਾਹਰ ਘੁੰਮ ਰਹੀਆਂ ਨੇ।
ਉਹ ਤਾਂ ਹੈ ਹੀ ਨਹੀਂ ਗਿਆ, ਪਤਾ ਨਹੀਂ ਕਿੱਥੇ ਗਈਆਂ।
ਕੌਣ? ਉਹ ਤਾਂ ਸਾਰੀਆਂ ਗਏ, ਪ੍ਰੀਤ ਵੀ, ਕਰਨ ਵੀ, ਸਾਰੇ ਗਏ ਆ
ਕਿੱਥੇ?
ਲੰਘ ਗਏ ਹੋਣੇ ਆ, ਘੁਮਾਉਣ ਲੱਗ ਗਏ ਹੁਣ ਲਿੱਲੀ ਨੂੰ, ਲਿੱਲੀ
ਸੈਰ ਕਰਨ।
ਹਾਂ।
ਨੂੰ ਘੁਮਾਉਣ ਚਲੇ ਗਏ ਹੋਣੇ। ਗਾਇਜ਼ ਆਪਾਂ ਹੈਂਡ ਵਾਸ਼ ਕਰ ਲਿਆ, ਆਪਾਂ ਰੋਟੀ ਖਾਵਾਂਗੇ ਹੁਣ।
ਹਮ ਪੋਨੀ ਕਰਨੀ ਚਾਹੀਦੀ ਤੁਹਾਨੂੰ ਪਹਿਲਾਂ ਹੀ।
ਨਹੀਂ ਹੁਣ ਠੀਕ ਹੈ। ਮੈਂ ਹੀ ਆ ਬਸ, ਕਦੇ ਖੁੱਲੇ ਕਰ ਲੈਂਦੇ ਹਾਂ, ਕਦੇ ਪੋਨੀ।
ਬਹੁਤ ਸਾਫ ਬਣਦੀ ਹੈ, ਵਧੀਆ।
ਮੰਮੀ ਅੰਦਰ ਆਇਆ ਤੂੰ ਲੱਗਦੀ ਸੀ ਬੈਠੀ ਆ, ਮੈਨੂੰ ਤਾਂ ਲੱਗਦਾ ਮੈਂ ਤੂੰ ਆਈ ਆ।
ਆ ਜਾ ਅੰਦਰ ਆ ਜਾ।
ਏਸੀ ਔਨ ਕਰ ਲਾ ਪੂਜਾ।
ਗਾਇਸ, ਮੈਂ ਰੋ ਰਹੀ ਹਾਂ, ਮੈਂ ਰੋਟੀ ਖਾਣੀ ਆ।
ਗਾਇਸ ਡਿਨਰ ਕਰ ਲੋ।
ਖਾ ਲਓ।
ਚੀਅਰਸ। ਨਮਕ ਨਹੀਂ ਲਾਇਆ ਯਾਰ, ਨਹੀਂ ਪਾਣੀ
ਕਿਵੇਂ ਦੀ ਹੈ ਸਬਜ਼ੀ ਦਾ ਟੇਸਟ?
ਖਾ ਕੇ ਟੇਸਟੀ।
ਪੰਜ ਠੰਡਾ ਕਿਵੇਂ ਬਣਾਇਆ?
ਦੀ ਤੁਸੀਂ ਦੱਸੋ, ਤੁਸੀਂ ਸੱਚ ਬਣਾਈ ਹੈ ਨਾ?
ਮੰਮੀ ਨੇ ਬਣਾਈ ਆ।
ਤੁਸੀਂ ਬਣਾਈ ਹੈ ਅੰਮਾ?
ਆਂਟੀ ਨੇ ਸਬਜ਼ੀ ਬਣਾਈ ਆ, ਮੈਂ ਰੋਟੀ।
ਪੰਜ ਠੰਡਾ ਕਿਵੇਂ?
ਥੋੜੀ ਉੱਚੀ ਬੋਲੋ।
ਆਂਟੀ ਨੇ ਸਬਜ਼ੀ ਬਣਾਈ ਆ, ਮੈਂ ਰੋਟੀ।
ਆ ਰਹੀਆਂ ਨੇ ਘੁੰਮ ਘੰਮ ਕੇ ਕਿਤੋਂ, ਹੁਣ ਇਹਨਾਂ ਨੂੰ ਪੁੱਛਾਂਗੇ ਕਿੱਥੇ ਗਏ ਆ ਤੁਸੀਂ?
ਸੈਰ ਕਰਨ ਗਏ ਸੀਗੇ।
ਮੈਂ ਤੁਹਾਨੂੰ ਲੱਭਣ ਵੀ ਗਈ ਹਾਂ, ਮੈਂ ਕਿਹਾ ਕਿਤੇ ਬਾਹਰ ਬੈਠੀਆਂ ਨੇ ਦੁਕਾਨਾਂ ਮੁਰੇ।
ਨਹੀਂ, ਅਸੀਂ ਕਿਹਾ ਪੈਦਲ ਚੱਲਣਾ।
ਇੰਨਾ ਟਾਈਮ ਲਾਤਾ, ਤੁਹਾਨੂੰ ਪਤਾ ਨਹੀਂ ਤੇ ਚੋਰ ਚ ਕਿੰਨੇ ਹੁੰਦੇ ਨੇ।
ਨਹੀਂ, ਅਸੀਂ ਮੁੰਡੇ ਨਾਲ ਲੈ ਕੇ ਗਏ ਸੀ। ਲਿਲੀ ਤੇ ਦੋ ਦੋ ਮੁੰਡੇ ਗਏ ਸਾਡੇ ਨਾਲ।
ਠੀਕ ਹੈ ਮੈਮ, ਤੁਸੀਂ ਖੁਰਕ ਕੇ ਰਹੇ ਹੋ।
ਉਹ ਸਾਈਕਲ ਤੇ ਸੀਗੇ। ਚੱਲ।
ਚਲੋ ਅੰਦਰ ਪੇਸ਼ੀ ਪਵਾਓ ਹੁਣ।
ਮੌਕਾ ਮਿਲਿਆ ਘੁੰਮਣ ਦਾ ਤਾਂ।
ਪਹਿਲਾਂ ਅੰਦਰ ਜਾ ਕੇ ਪੇਸ਼ੀ ਪਵਾਓ।
ਇਹਨਾਂ ਦੀ ਪੇਸ਼ੀ ਲਓ ਬਈ, ਇਹ ਕੱਲੀਆਂ ਘ- ਘੁੰਮਣ ਗਈਆਂ ਸੀ ਰਾਤ ਨੂੰ।
ਨਹੀਂ, ਇਕੱਲੇ ਨਹੀਂ ਗਏ ਸੀਗੇ ਅਸੀਂ, ਪ੍ਰੀਤ ਗਿਆ ਸੀ ਨਾਲ, ਮੀਤ ਗਿਆ ਸੀ।
ਕਿੰਨੇ ਕਿਲੋਮੀਟਰ ਲੰਘ ਕਿੱਥੇ ਗਏ ਸੀਗੇ?
ਨਾ, ਆਪਣੇ ਘਰ ਤੱਕ ਗਏ ਸੀ ਬਸ।
ਬਿਨਾਂ ਦੱਸਿਆ ਕਿਵੇਂ ਲੰਘ ਗਈਆਂ ਤੁਸੀਂ
ਹਾਂ,
ਉਹ ਅਸੀਂ ਤਾਂ ਇੱਥੇ ਤੱਕ ਗਏ ਸੀਗੇ।
ਅੱਧੀ ਰਾਤ ਨੂੰ?
ਹਾਂ, ਮੈਂ ਕਿਹਾ ਮੈਨੂੰ ਘਬਰਾਹਟ ਜਿਹੀ ਹੋ ਰਹੀ ਥੋੜੀ ਥੋੜੀ, ਅੱਗੇ ਤੱਕ ਜਾ ਕੇ ਆਉਂਦੀ ਹਾਂ, ਹਵਾ ਚੱਲ ਰਹੀ ਸੀ।
ਤੂੰ ਵੀ ਕਿੱਥੇ ਗਿਆ ਸੀ?
ਹੈਲੋ, ਇਹਨਾਂ ਨਾਲ ਹੀ ਗਿਆ ਸੀ।
ਨਾਲੇ
ਦੋ ਬੰਦੇ ਗਏ ਸੀ ਨਾਲ।
ਐਂਡ ਤੂੰ
ਤਿੰਨ
ਮੈਂ ਸਾਈਕਲ ਤੇ।
ਇੱਧਰ ਦੇਖ।
ਤਿੰਨ ਜਨਾਨੀਆਂ, ਦੋ ਬੰਦੇ।
ਆ ਗਰਲ ਵੀ ਨਾਲ ਹੀ ਸੀਗੀ, ਜੰਗਲ ਪਾਰਟੀ।
ਚਲੋ।
ਤੇ ਬੰਦ ਕਰ ਗਾਣਾ ਗਾਣਾ
ਅਰੇ ਪੜਦਾ
ਪਿੱਛੇ ਲਾਈਟ ਪੈ ਰਹੀ ਹੈ ਇੰਨੀ ਗੋਸ਼ ਹੋ ਰਹੀ, ਬੜੀ ਸੀਨ ਲਾ ਰੱਖੀ ਇਹਨਾਂ ਨੇ।
ਮਾਰੂੰਗੀ ਤੇ ਮੈਂ ਬਹੁਤ। ਟੇਢਾ ਦੇਖ ਰਿਹਾ ਮੈਨੂੰ ਜਿਹੜਾ ਤੂੰ।
ਆ ਸੀਗੀ ਹੂਰਾਂ ਪਰੀ,
ਨਾ ਕਬੀਰ ਅੰਕਲ ਦੇਖ, ਅੰਕਲ ਪੁੱਤ ਤੈਨੂੰ ਇੰਨਾ ਪਿਆਰ ਕਰਨਾ ਸੀ ਪਾਪਾ ਜਾਂਦੇ।
ਕੱਲ ਕਲਾਸ ਸੌਂਦੀ ਰਹਿੰਦੀ ਆ ਉਹ।
ਹੂਰਾਂ ਪਰੀ ਹੁਣੀ ਦਿਖਾ ਦਿੰਦੇ ਆਪਾਂ ਹੂਰਾਂ ਦੀ ਪਰੀ। ਆਹ ਸੀ ਹੂਰਾਂ ਦੀ ਪਰੀ।
ਗਾਣੇ ਬੰਦ ਕਰਦੇ ਤੁਸੀਂ।
ਇਹ ਮੈਡਮ
ਪਲੀਜ਼ ਐਕਟਿੰਗ ਹੋ, ਐਕਟਿੰਗ ਕਰ ਇੱਕ ਵਾਰੀ।
ਇਹ ਕਰਕੇ ਦੇ ਦੁਬਾਰਾ ਐਕਟਿੰਗ ਤੇਰੀ ਮੈਡਮ।
ਅੰਕਲ ਮੈਨੂੰ ਫੋਟੋ ਨਹੀਂ ਖਿੱਚੀ ਜਾਂਦੇ।
ਚਲੋ ਚਲੋ ਲੋ,
ਬਸ।
ਮੈਂ ਤਾਂ ਇਸ ਤੇ ਹੱਸੀ ਆ ਰਹੀ ਹੈ ਕਿ ਉਹਨੇ ਸਿਰ 'ਚ ਲੱਤਾਂ ਮਾਰਦੀ।
ਤੁਹਾਨੂੰ ਮੁੱਕੇ ਵਾਲੀ ਗੱਲ ਸੁਣੀ ਨਹੀਂ ਤੁਸੀਂ?
ਉਹ ਨਹੀਂ
ਤੂੰ ਐਵੇਂ ਹੀ ਕਿਹਾ
ਇਹ ਜ਼ਿਆਦਾ ਲੰਮਾ
ਨਹੀਂ, ਤੂੰ ਨੇ
ਸਿਰ 'ਚ ਲੱਤਾਂ ਮਾਰਦੀ
ਗੱਲਾਂ
ਨਾ ਨਾ, ਇਹਨੇ ਸਾਫ਼ ਕਿਹਾ, ਕਹਿੰਦਾ ਹੋਰ, ਕਹਿੰਦਾ
ਐ।
ਹਾਂ, ਕਹਿੰਦਾ ਕੂਣੀਆਂ ਮਾਰਦੀ ਹੈ ਤੇ ਸਿਰ 'ਚ ਲੱਤਾਂ ਮਾਰਦੀ ਹੈ।
ਸਿਰ ਚ ਲੱਤਾਂ ਮੁੱਕੇ।
ਅੰਕਲ ਕਿੰਨਾ ਲੰਬਾ ਲੱਗ ਰਿਹਾ ਨਾ।
ਕਿਹੋ ਜਿਹੀ ਲੱਗੀ ਕਰੇਗੀ ਸਿਰ 'ਚ ਲੱਤਾਂ ਮਾਰ ਤੁਹਾਡੀ ਮੈਡਮ।
ਐ ਬੁੱਲੇ ਹੋਣਗੇ,
ਨੂਰੀ ਸੋਚਾਂ ਚ ਪੈ ਗਈ ਵੀ ਆ।
ਮੇਰੇ ਬੇਬੇ ਦੀ ਮੰਮੀ ਤੇ ਬੇਬੇ ਦਾ ਡੈਡੀ।
ਬੁੱਲੇ ਹੋਣਗੇ, ਦੇਖਿਓ ਬੁੱਲੇ ਹੋਣਗੇ ਤੁਹਾਨੂੰ ਲੁੱਟ ਰੋਕ ਮਾਰੇਗੀ ਲੱਤ ਫਿਰ ਸਿਰ 'ਚ।
ਮੇਰੇ ਦਾਦਾ ਵੀ ਕਿੰਨਾ ਸੋਹਣਾ ਸੀ।
ਚਲੋ ਫੈਮਿਲੀ, ਆਪਾਂ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਕਿਉਂਕਿ ਬਲੌਗ ਬਹੁਤ ਜ਼ਿਆਦਾ ਲੰਬਾ ਹੋ ਗਿਆ। ਬਲੌਗ ਜੇ ਪਸੰਦ ਆਵੇ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਠੀਕ ਹੈ ਜੀ, ਬਾਏ।